ਜੀ ਸਰ, ਇਹ ਪ੍ਰਾਪਰਟੀ ਫਰੀਜ਼ ਕੀਤੀ ਹੈ ਕਿਸ?
ਇਹ ਜਿਹੜਾ ਬੰਦਾ ਸੀ ਦੋਸ਼ੀ ਜਸਵਿੰਦਰ ਸਿੰਘ, ਉਹਨੇ ਆਪਣੀ ਵਾਈਫ ਦੇ ਨਾਂ ਤੇ ਤਿੰਨ ਕਨਾਲਾਂ ਜ਼ਮੀਨ ਲਿੱਤੀ ਸੀਗੀ ਤੇ ਨਾਲ ਉੱਥੇ ਘਰ ਬਣਿਆ ਹੋਇਆ ਸੀ, ਜਿਹਦੀ ਕੁੱਲ ਮੁੱਲ ਚੌਵੀ ਲੱਖ ਰੁਪਇਆ ਸੀਗਾ। ਉਹ ਉਹਦੇ ਅਸੀਂ ਫਰੀਜ਼ਿੰਗ ਆਰਡਰ ਕੰਪੀਟੈਂਟ ਅਥਾਰਟੀ ਤੋਂ ਅਥਾਰਟੀ ਤੋਂ ਅਪਰੂਵ ਕਰਵਾ ਕੇ ਇੱਥੇ ਪੇਸ਼ ਕੀਤੇ ਨੇ। ਤੇ ਇਹਦੇ ਨਾਲ ਮੇਰੀ ਅਪੀਲ ਹੈਗੀ ਹੈ ਤੇ ਇੱਕ ਵਾਰਨਿੰਗ ਵੀ ਹੈ ਸਾਰੇ ਜਿਹੜੇ ਐਨਡੀਪੀਐਸ ਦਾ ਨਸ਼ੇ ਦਾ ਕੰਮ ਕਰਦੇ ਨੇ, ਕਾਰੋਬਾਰ ਕਰਦੇ ਨੇ, ਕਿ ਪੁਲਿਸ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ, ਤੁਹਾਨੂੰ ਫੜੂਗੀ, ਨਾਲ ਤਾਂ ਜੇਲ੍ਹ ਵਿੱਚ ਪਾਊਗੀ ਤੇ ਨਾਲੇ ਜਿੰਨੀ ਤੁਹਾਡੀ ਪ੍ਰਾਪਰਟੀ ਹੈ ਉਹ ਸਾਰੀ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਵੀ ਕਰਵਾਊਗੀ।
ਕਿੰਨੇ ਲੱਖ ਦੀ ਪ੍ਰਾਪਰਟੀ?
ਚੌਵੀ ਲੱਖ ਦੀ ਇਹ ਪ੍ਰਾਪਰਟੀ ਹੈਗੀ ਹੈ ਜਿਹੜੀ ਅਸੀਂ ਫਰੀਜ਼ ਕਰਵਾਈ ਹੈਗੀ ਹੈ।
ਕਿੰਨੇ ਮੁਕੱਦਮੇ ਸਰ ਇਹਨਾਂ?
ਇਹਦੇ ਤੇ ਤਿੰਨ ਮੁਕੱਦਮੇ ਨੇ ਜੀ, ਤੇ ਜਿਹੜੀ ਇਹ ਪ੍ਰਾਪਰਟੀ ਫਰੀਜ਼ ਕਰਵਾਈ ਹੈ ਇਹ ਕਮਰਸ਼ੀਅਲ ਮੁਕੱਦਮਾ ਸੀ ਇੱਕ ਸੌ ਤੇਤੀ ਬਟਾ ਚੌਵੀ ਆਪਣਾ ਥਾਣਾ ਕਿਲਿਆਂਵਾਲੀ ਦਾ, ਤੇ ਇਹਦੇ ਵਿੱਚ ਸੱਤਰ ਕਿਲੋ ਪੋਪੀ ਹਸਕ ਬਰਾਮਦ ਕੀਤਾ ਸੀ।